ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਵਿਖਾਵਾਂਗੇ, ਵਿਖਾਉਣੀਆਂ ਚਲੋ ਚਾਰ ਹੀ ਤੇ ਦੋ ਬਾਈ ਨੇ ਸੇਲ ਕਰਤੀਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਹੈ ਜੱਗੇ ਵੀਰ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਕਿਹੜੇ ਏਰੀਏ ਨੂੰ ਘੱਲਦੀਆਂ ਝੋਟੀਆਂ?
ਇਹ ਜੱਗੇ ਵੀਰ ਜਿਹੜੀ ਆ ਪਹਿਲੀ ਮੱਝ ਆ, ਇਹ ਆਪਾਂ ਅਠਾਰਾਂ ਕਿਲੋ ਦੁੱਧ ਦੋ ਟਾਈਮ ਆਪਾਂ ਲੀਟਰ ਰਾਤ ਆ।
ਹਾਂਜੀ। ਅੱਛਾ ਜੀ।
ਇਹ ਚੱਲੀ ਆ ਮਾਨਸੇ, ਆਪਣੀ ਵੀਡੀਓ ਤੇ ਹੀ ਉਹਨਾਂ ਨੇ ਮੱਝ ਖਰੀਦੀ।
ਠੀਕ ਹੈ, ਠੀਕ ਹੈ। ਅੱਛਾ ਜੀ।
ਰਾਤੀ ਵੀ ਸੱਤ ਵਜੇ ਚਵਾਤੀ, ਸਵੇਰੇ ਵੀ ਸੱਤ ਵਜੇ ਚਵਾਤੀ।
ਹਾਂਜੀ।
ਇੱਕ ਪਾਸੇ ਪਹਿਲੋਂ ਮਾਰਿਆ ਆਪਾਂ ਲੀਟਰ, ਦੂਜੇ ਪਾਸੇ ਮਾਰਿਆ ਆਪਾਂ ਕੰਡਾ।
ਠੀਕ ਆ। ਅੱਛਾ। ਠੀਕ ਆ।
ਇਹ ਨਾ ਕੋਈ ਆਖੇ ਵੀ ਲੀਟਰ ਵੱਡਾ ਜਾਂ ਛੋਟਾ ਹੈ, ਕੰਡਾ ਵੀ ਜ਼ੀਰੋ ਕਾ ਪੂਰੇ ਮੰਨ ਕੇ ਪਾਰੋ ਮੱਝ ਨੂੰ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਬਰਾਬਰ ਨਿਕਲਿਆ।
ਅਠਾਰਾਂ ਕਿਲੋ ਕਿਹਾ, ਅਠਾਰਾਂ ਕਿਲੋ ਹੀ ਆਪਾਂ ਵੀ ਦੁੱਧ ਚਵਾਤਾ। ਤੇ ਅਜੇ ਸੂਈ ਵੀ ਮੰਨ ਲਓ ਵੀ ਅਜੇ ਵੀਹਾਂ ਕੁ ਦਿਨਾਂ ਦੀ ਆ।
ਠੀਕ ਹੈ, ਠੀਕ ਹੈ ਜੀ।
ਦੁੱਧ ਵੀਰ ਜੀ ਬਾਈ ਕਿਲੋ ਮਿਣ ਕੇ ਲੈ ਆਏ ਹਾਂ ਆਪਾਂ, ਤੇ ਆਪਣੇ ਕੋਲ ਆਣ ਕੇ ਚਾਰ ਕਿਲੋ ਪੰਜ ਦੁੱਧ ਘਟ ਗਈ ਆ ਝੋਟੀ।
ਲਓ ਜੀ। ਅੱਛਾ। ਠੀਕ ਹੈ, ਠੀਕ ਹੈ ਜੀ।
ਹਾਂ, ਤੁਹਾਨੂੰ ਪਤਾ ਸਬਰ ਸੁਬਰ ਘਟ ਜਾਂਦੀਆਂ।
ਪੈ ਜਾਂਦਾ, ਪੈ ਜਾਂਦਾ ਫਰਕ।
ਹਾਂਜੀ ਹਾਂਜੀ।
ਤੇ ਆਹ ਕਿਹੜੇ ਏਰੀਏ ਨੂੰ?
ਇਹ ਚੱਲੀ ਆਪਣੀ ਜਲੰਧਰ ਚੱਲੀ ਆ। ਇਹ ਵੀ ਸੌਦਾ ਤੁਹਾਡੇ ਤੋਂ ਆਉਂਦਾ ਦਸ ਮਿੰਟ ਪਹਿਲਾਂ ਹੋ ਗਿਆ।
ਅੱਛਾ।
ਆਪਣੇ ਫੋਨ ਤੁਹਾਨੂੰ ਪਤਾ ਵੀਡੀਓ ਆਪਾਂ ਪਾਈ ਹੁੰਦੀ ਆ, ਫੋਨ ਆਉਂਦੇ ਬੜੇ ਆ।
ਹਾਂਜੀ ਹਾਂਜੀ।
ਇਹ ਜਲੰਧਰ ਚੱਲੀ ਝੋਟੀ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂ, ਇਹ ਵੀ ਵੇਖ ਗਈ ਆ।
ਅੱਛਾ ਜੀ।
ਹੁਣ ਆਹ ਝੋਟੀ ਰਹਿ ਗਈ ਦੂਜੀ ਇਸ ਨੰਬਰ ਤੇ।
ਠੀਕ ਹੈ, ਦੱਸਿਓ ਇਹਦੀ ਡਿਟੇਲ।
ਪਹਿਲੀ ਇਹ ਜੱਗੇ ਵੀਰ ਪਹਿਲਾ ਸੂਆ ਸੂਈ ਆ, ਅੱਜ ਸੂਈ ਨੂੰ ਤੀਜਾ ਚੌਥਾ ਦਿਨ ਹੋਇਆ।
ਅੱਛਾ। ਅੱਛਾ ਜੀ।
ਅਜੇ ਨੌ ਕਿਲੋ ਬੋਲੀ ਜੀ, ਸਾਢੇ ਅੱਠ ਨੌ ਕਿਲੋ ਬੋਲੀ ਜੀ ਅਜੇ।
ਠੀਕ ਆ। ਠੀਕ ਹੈ, ਠੀਕ ਹੈ ਜੀ।
ਹਾਂ, ਦੁੱਧ ਜੱਗੇ ਵੀਰ ਮੇਰੇ ਹਿਸਾਬ ਨਾਲ ਇਹਨੇ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਪਾਈ ਜਾਣਾ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇੱਕ ਧਾਰਾ ਧੂਰਾ ਮਰਾ ਦਈਏ।
ਠੀਕ ਹੈ, ਠੀਕ ਹੈ ਜੀ। ਹਾਂ, ਜ਼ਰੂਰ ਲਾ ਲਓ ਫਿਰ।
ਲਓ ਵੀਰ ਜੀ, ਆ ਰੋਸ਼ਨ ਪਸਮਾ ਕੱਟੀ ਆ ਜੱਗੇ ਵੀਰ।
ਲਾ ਕੇ ਜੇ ਕੱਟੀ ਮਗਰ ਕਟਾ। ਲਓ ਜੀ, ਫਿਜ਼ੀਕਲ ਕਾਫ ਵੀ ਇਹਦੇ ਪਿੱਛੇ ਵੀ ਜੈਡ ਬਲੈਕ ਆ ਗਈ।
ਰੋਸ਼ਨ ਆ ਪਸਮਾ ਮੱਝ।
ਤੇ ਲਾਈ ਵੀ ਆਪਾਂ ਧਾਰਾਂ ਧੂਰਾਂ ਦੇ ਚਵਾ ਚਵੂ ਦਾ ਦਿਖਾ ਦਿੰਨੇ ਆ।
ਇਹ ਚਵਾ ਇਦਾਂ ਦਿਖਾਉਣ ਦਾ ਵੀ ਜੱਗੇ ਵੀਰ ਇਹ ਨਾ ਕੋਈ ਆ ਕੇ ਪਹਿਲਾਂ ਨਾਲ ਕਰਦੀ ਆ, ਜਿੱਥੇ ਖਲੋ ਗਈ ਉੱਥੇ ਖਲੋਤੀ ਰਹਿਣਾ ਇਹਨੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂ, ਧਾਰ ਦੋ ਮੱਝ ਨੂੰ।
ਕੌਲ ਥੱਲੇ ਰੰਗ ਲੱਗੀ।
ਉਹ ਅਜੇ ਬੱਚੇ ਨੂੰ ਚੁੰਘਣ ਦਾ ਨੀ ਨਾ ਜੱਗੇ ਵੀਰ ਪਤਾ ਪੂਰਾ।
ਹਾਂਜੀ ਹਾਂਜੀ ਹਾਂਜੀ।
ਹੂੰ, ਬੱਚੇ ਨੂੰ ਮੂੰਹ ਫਸ।
ਉਹਦੀ ਕੱਦ ਕਾਠ ਵੀ ਚੰਗਾ ਵਾ ਤੇ ਥਣ ਥੁਣ ਵੀ ਐ ਨੋਕ ਵਾਲਾ ਕੱਢਿਆ ਕਰਮ ਵਾਲੀ ਨੇ।
ਲਓ ਜੀ, ਬਾਕੀ ਫੇਸ ਕੁਆਲਿਟੀ ਦੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਐਨ ਰਿੰਗ ਸਿੰਘ ਹੀ ਲੱਗਾ ਪਿਆ ਵਾ।
ਸਾਰੀ ਸੋਹਣੀ ਆ ਜੱਗੇ ਵੀਰ, ਅਜੇ ਦੋਂਦੀ ਆ ਕੱਟੀ, ਦੋ ਦੰਦ ਅਜੇ।
ਅੱਛਾ ਜੀ, ਠੀਕ ਆ ਠੀਕ ਆ। ਲਓ ਜੀ, ਦੋ ਦੰਦ ਝੋਟੀ, ਬਿਲਕੁਲ ਨਵੀਂ ਝੋਟੀ ਆ ਜੇ।
ਹਾਂਜੀ ਹਾਂਜੀ। ਆਵੇ ਆਪਾਂ ਹੁਣ ਵੀਰ ਕਿੰਨੇ ਚਾਰ ਪੰਜ ਜਣੇ ਖਲੋਤੇ, ਕੋਈ ਪਰਵਾਹ ਨਹੀਂ ਡਰਨ ਦਾ, ਕਿਤੇ ਪਹਿਲਾਂ ਲਾਗੇ ਨਹੀਂ ਲੱਗਣ ਦਿੰਦੀਆਂ ਇਹ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ।
ਆਹ ਗੱਲ ਹੈ ਵੀਰ ਜੀ। ਪਰ ਮੈਨੂੰ ਦੱਸ ਦੀਆਂ ਗੱਲਾਂ ਚੰਗਾ ਦੇ ਸਾਰੇ ਥਾਂ। ਇੱਕ ਇਹਦੀ ਸਿਰ ਥਣ ਬੜਾ ਲੰਮਾ ਨੇ ਜੱਗੇ ਵੀ ਪਹਿਲੇ ਸੂਏ ਕੱਢਿਆ ਕਰਮ ਵਾਲੀ ਨੇ।
ਠੀਕ ਹੈ ਠੀਕ ਆ। ਇਹ ਥਣ ਥੁਣ ਵੀ ਐਨ ਨੋਕ ਵਾਲਾ ਕੱਢਿਆ ਕਰਮ ਵਾਲੀ ਨੇ। ਬੰਦ ਬਾਈ ਜੀ ਫੇਰ ਪਸਮ ਵੀਰ।
ਪਸੰਦ ਆ।
ਬਸ ਆਓ ਗਾੜੀ ਖਲੋ ਜਾ, ਖਲੋ ਜਾ।
ਬੰਨੋ ਬੰਨੋ, ਬੰਨਦੇ ਪੁੱਤ ਓਏ।
ਆਹ ਵੇਖੋ ਥਣ ਜੱਗੇ,
ਲਓ ਜੀ, ਲਾਗੇ ਤੋਂ ਤੁਸੀਂ ਪਸਮਾ ਚੈੱਕ ਕਰ ਸਕਦੇ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਜ਼ਿਆਦਾ ਚੰਗਾ ਵਾ।
ਵੇਖੋ ਥਣ ਜੱਗੇ ਵੀ ਕੱਢਿਆ ਹੁਣ।
ਠੀਕ ਹੈ ਠੀਕ ਹੈ।
ਆਪਾਂ ਸਵੇਰ ਦੀ ਚਵਾਈ ਆਪਣੀ ਪੰਜ ਵਜੇ ਦੀ ਜੱਗੇ ਵੀਰ।
ਅੱਛਾ ਜੀ,
ਹੁਣ ਟਾਈਮ ਵੀਰ ਉਹਨਾਂ ਨੂੰ ਦੱਸ ਦਿਓ ਕਿੰਨਾ ਹੋ ਗਿਆ। ਹੁਣ ਆਪਣਾ ਟਾਈਮ ਹੋ ਗਿਆ ਨਾ ਦਸ ਕੁ ਦਾ।
ਠੀਕ ਹੈ, ਦਿਖਾ ਦਿੰਦੇ ਕੋਈ ਨਹੀਂ।
ਹੂੰ ਆਹ ਵੇਖੋ ਜੀ ਚਵਾਈ,
ਮਗਰਲੇ ਥਣ।
ਮਗਰ ਥਾਣਾ ਵੇਖੋ ਵੀਰ ਜੀ,
ਠੀਕ ਹੈ। ਲਓ ਜੀ, ਮਗਰਲੇ ਥਣਾਂ ਦੀ ਚਵਾਈ ਜਿਹੜੇ ਐਨ ਬਿਲਕੁਲ ਰੂੰ ਵਰਗੀ ਚਵਾਈ ਆ, ਗੋਲ ਧਾਰ ਆ। ਠੀਕ ਜੀ ਠੀਕ ਜੀ।
ਵੇਖੋ ਜੀ।
ਲਓ ਜੀ, ਆ ਅਗਲੇ ਤਰ੍ਹਾਂ ਦੀ ਚਵਾਈ ਜਿਹੜੇ ਇਹ ਵੀ ਬਿਲਕੁਲ ਹੀ ਗੋਲ ਧਾਰ ਆ ਤੇ ਕੋਈ ਭੂਰ ਛੱਟਾ ਨਹੀਂ ਆ।
ਨਾ ਜੀ ਨਾ ਜੱਗੇ ਵੀਰ, ਚਵਾਈਆਂ ਵੇਖੋ ਝੋਟੀ ਦੀਆਂ।
ਠੀਕ ਹੈ ਠੀਕ ਹੈ। ਤੇ ਥਣ ਸਪੈਸ਼ਲ ਨੋਕ ਵਾਲਾ ਲੱਗਾ, ਨੋਕ ਵਾਲੇ ਥਣ ਦੀ ਚਵਾਈ ਬਹੁਤ ਹੀ ਜ਼ਿਆਦਾ ਚਲੋ ਚੰਗੀ ਨਿਕਲਦੀ ਆ। ਠੀਕ ਜੀ ਬਾਈ, ਠੀਕ ਹੈ।
ਥਣ ਫੇਰ ਦਿਖਾ ਦਿਓ ਵੀਰ ਜੀ, ਕਿਹੜਾ ਕਿਹੜਾ ਕੱਢਿਆ ਝੋਟੀ ਨੇ।
ਲਓ ਜੀ, ਲਾਗੇ ਤੋਂ ਫਿਰ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ। ਤੇ ਬਾਕੀ ਹੁਣ ਖੋਲ ਕੇ ਵਿਖਾਉਂਦੇ ਤੁਹਾਨੂੰ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਲਓ ਜੀ, ਚੈੱਕ ਕਰ ਸਕਦੇ। ਬਾਕੀ ਜਿਹੜਾ ਹੁਣ ਮੌਕੇ ਦੇ ਕੋਈ ਸਾਢੇ ਕੁ ਅੱਠ ਨੌ ਲੀਟਰ ਦੇ ਲਾਗੇ ਬੰਨੇ ਬੋਲਾ ਹੀ ਬੋਲਾ ਸਟਾਰਟ ਆ। ਗਿਆਰਾਂ ਬਾਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ, ਚਲੋ ਪਹਿਲਣ ਹੀ ਅਜੇ।
ਪਹਿਲੇ ਮੈਂ ਚਾਰ ਸੂਏ ਬੰਦਾ ਚੋਕੇ ਜੱਗੇ ਵੀਰ, ਫੇਰ ਅਗਮ ਸਿੱਧੀ ਵੜ ਸਕਦਾ।
ਠੀਕ ਹੈ ਠੀਕ ਹੈ ਜੀ।
ਕੱਟੀ ਇੱਥੇ ਬੰਨ ਦੇ।
ਇਹਦੇ ਪਿੱਛੇ ਵੀ ਚਲੋ ਫੀਮੇਲ ਕਾਫ ਉਹ ਵੀ ਤੁਹਾਨੂੰ ਡਬਲ ਫਾਇਦਾ ਵਾ। ਚਲੋ ਜਿਹੜਾ ਕੋਈ ਵੀਰ ਭਰਾ ਸਾਂਭ ਕਰ ਲਓ ਤੇ ਚਲੋ ਚੰਗੇ ਸੀਮਨ ਦੀ ਆ ਗਈ ਆ ਪਿੱਛੇ ਫੀਮੇਲ ਕਾਫ ਜਿਹੜਾ ਵਾਲਾ।
ਸਿੰਘ ਸੁੰਗ ਦਿਖਾਓ ਜੱਗੇ ਵੀਰ ਕਿੰਨੀ ਕੁਆਲਿਟੀ ਹੈ।
ਠੀਕ ਹੈ ਠੀਕ ਹੈ ਜੀ।
ਹਾਂ,
ਲਓ ਜੀ, ਸਿੰਗ ਸੁੰਗ ਤਾਂ ਐਨ ਰਿੰਗ ਸਿੰਘ ਹੀ ਲੱਗਾ ਪਿਆ ਵਾ ਕਰਮ ਵਾਲੀ ਨੂੰ, ਤੇ ਥਣ ਭਾਂਡਾ ਵੀ ਜਿਹੜਾ ਬਹੁਤ ਹੀ ਚੰਗਾ ਵਾ।
ਰਿੰਗ ਸਿੰਘ ਹੀ ਲੱਗਾ ਆ ਜੱਗੇ ਵੀ। ਇਹ ਥੋੜੀ ਥੋੜੀਆਂ ਭਲਾਵੇਂ ਹੈਗੀਆਂ ਜੀ ਝੋਟੀ ਨੂੰ।
ਅੱਛਾ ਜੀ,
ਹਾਂ, ਭਲਾਵੇਂ ਹੈਗੀਆਂ ਥੋੜੀਆਂ ਬਹੁਤੀਆਂ।
ਠੀਕ ਹੈ ਠੀਕ ਹੈ ਜੀ।
ਹਾਂ ਹਾਂ, ਹੈਗੀਆਂ ਹੈਗੀਆਂ ਵੀਰ ਜੀ।
ਯਾਰ ਬਾਈ ਜੀ ਚੈੱਕ ਕਰ ਸਕਦੇ ਜੇ ਭਲਾ ਭਲਾ ਬਾਈ ਕਹਿੰਦਾ ਕਿ ਥੋੜੀਆਂ ਬਹੁਤੀਆਂ ਹੈਗੀਆਂ ਵਾ।
ਪਤਾ ਕੀ ਵੀਰ ਜੀ, ਜੱਗੇ ਵੀ ਦੂਰੋਂ ਨੇੜ ਬੰਦਾ ਆ ਜੇ, ਉਹ ਆ ਕੇ ਮੈਨੂੰ ਦੱਸਿਆ ਨਹੀਂ, ਹੁਣ ਦੱਸਣਾ ਚੰਗਾ।
ਠੀਕ ਹੈ। ਹਾਂਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਥੋੜੀਆਂ ਬਹੁਤੀਆਂ ਭਲਾਵੇਂ ਹੈਗੀਆਂ। ਹਾਂ, ਮੁੱਲ ਤੇ ਜੱਗੇ ਵੀ ਨਿੱਕਾ ਜਿਹਾ ਹੀ ਆ,
ਇਹਦਾ ਬਾਈ ਜੀ ਮੁੱਲ ਫਿਰ? ਅੱਛਾ ਜੀ,
ਇਹ ਪਚਾਸੀ ਦੀ ਦੇ ਦਈਏ।
ਹੋਰ ਕਰ ਦਈਏ ਮਾਨਤਾਨ?
ਕਰਾ ਲਓ ਜੋ ਕਰਾਉਣਾ।
ਕਰ ਦਈਏ ਖੁੱਲਾ ਹੀ?
ਖੁੱਲਾ ਕਰ ਦੋ।
ਪੰਜ ਛੱਡ ਦਈਏ ਫਿਰ।
ਪੰਜ ਛੱਡ ਦਈਏ?
ਆਹ।
ਚਲੋ ਪੰਜ ਮੈਂ ਛੱਡ ਦਿੰਦਾ, ਪੂਰੇ ਪਝੱਤਰ ਹਜ਼ਾਰ ਦੀ ਦਵਾਂਗੇ।
ਪਝੱਤਰ। ਠੀਕ ਹੈ, ਠੀਕ ਹੈ। ਲਓ ਜੀ, ਪਝੱਤਰ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ।
ਹਾਂ, ਬਿਲਕੁਲ ਤਾਜ਼ੀ ਸੂਈ। ਹਾਂ,
ਇਹ ਬਿਲਕੁਲ ਹੀ ਨਾਰਮਲ ਰੇਟ ਆ ਬਾਈ ਨੇ ਕਰਤਾ ਜਿਹੜਾ।
ਕੋਈ ਨੀ, ਵੀਰ ਭਰਾ ਕੋਈ ਫੋਨ ਲਾਊ ਤੇ ਮਾਨ ਤਾਨ ਥੋੜਾ ਬਹੁਤਾ ਕਰ ਦਾਂਗੇ ਵਿੱਚੋਂ।
ਅੱਛਾ ਜੀ।
ਕਰ ਦਾਂਗੇ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, ਮੌਕੇ ਤੇ ਮਾਨਤਾਨ ਹੋਰ ਵੀ ਬਾਈ ਕਹਿੰਦਾ ਕਿ ਕੀਤੇ ਰੇਟ 'ਚੋਂ ਵੀ ਕਰ ਦਾਂਗੇ ਜ਼ਰੂਰ।
ਹਾਂਜੀ, ਕਰ ਦਾਂਗੇ, ਕਰ ਦਾਂਗੇ।
ਤੇ ਇਸ ਟਾਈਮ ਜਿਹੜਾ ਪਝੱਤਰ ਹਜ਼ਾਰ ਬਾਈ ਨੇ ਮੁੱਲ ਕੀਤਾ ਵਾ ਤੇ ਪਿੱਛੇ ਫੀਮੇਲ ਕਾਫ।
ਹਾਂ,
ਤੇ ਦੂਜੇ ਨੰਬਰ ਤੇ ਬਾਈ ਆ ਕਿਵੇਂ?
ਇਹ ਜੱਗੇ ਵੀ ਤੋਕੜ ਗੱਭਣ ਆ, ਚੌਵਾਂ ਮਹੀਨੇ ਚੈੱਕ ਪਾਸ ਜੇ।
ਅੱਛਾ ਜੀ। ਠੀਕ ਆ।
ਹਾਂਜੀ, ਐ ਟਾਈਮ ਦੁੱਧ ਦੇ ਥੱਲੇ ਹੋ ਜਾਊਗਾ ਸਾਢੇ ਸੱਤ, ਸੱਤ, ਸਾਢੇ ਸੱਤ ਇੰਨਾ ਹੈਗਾ ਜੀ।
ਠੀਕ ਹੈ, ਠੀਕ ਹੈ।
ਹਾਂ, ਸਾਢੇ ਚੌਵਾਂ ਮਹੀਨੇ ਚੈੱਕ ਪਾਸ ਜੱਗੇ ਵੀਰ।
ਸਾਢੇ ਚੌਵਾਂ ਦੀ ਚੈੱਕ ਪਾਸ। ਠੀਕ ਹੈ। ਲਓ ਜੀ, ਢਾਲੀ ਜੇ ਸਾਢੇ ਚਾਰ ਮਹੀਨੇ ਦੀ ਚੈੱਕ ਪਾਸ ਤੇ ਛੇ ਤੋਂ ਸੱਤ ਲੀਟਰ ਜਿਹੜਾ ਦੁੱਧ ਤਿਆਰ ਆ।
ਹਾਂਜੀ ਹਾਂਜੀ ਹਾਂਜੀ
ਬਈ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਹਾਂਜੀ। ਸੱਜੇ ਜੱਗੇ ਵੀਰ ਆਪ- ਆਪਾਂ ਵਿੱਚ ਹੀ ਪੰਦਰਾਂ ਕਿਲੋ ਦੁੱਧ ਹੀ ਆਪਣੇ ਕੱਲ ਵੱਡੀਆਂ ਮੱਝਾਂ ਲੈ ਗਏ, ਆਪਾਂ ਹੀ ਘਲਾਈ ਪੰਦਰਾਂ ਕਿਲੋ ਦੁੱਧ ਹੀ।
ਅੱਛਾ ਜੀ। ਠੀਕ ਹੈ, ਠੀਕ ਹੈ।
ਨਹੀਂ ਤੁਹਾਨੂੰ ਪਤਾ ਵੱਡੀ ਹੈ ਮੱਝ।
ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਤੇ ਢਾਲੀ ਆ ਗਈ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਜ਼ਿਆਦਾ ਚੰਗਾ, ਐਨ ਗਿੱਠ ਗਿੱਠ ਤੇ ਲੱਗਾ ਵਾ। ਤੇ ਸੱਜਰ ਦਾ ਰਿਕਾਰਡ ਹੈਗਾ ਜੀ ਚੌਦਾਂ ਤੋਂ ਪੰਦਰਾਂ ਲੀਟਰ।
ਪੇੜ ਪੁੱਠਾ ਵੇਖੋ ਕਿੱਡਾ ਚੌੜਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪੇਟ ਪੂਰਾ ਵੀ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ। ਤੇ ਇਸ ਟਾਈਮ ਜਿਹੜੀ ਸਾਢੇ ਚਾਰ ਮਹੀਨੇ ਦੀ ਚੈੱਕ ਪਾਸ ਤੇ ਛੇ ਤੋਂ ਸੱਤ ਲੀਟਰ ਜਿਹੜਾ ਦੁੱਧ ਤਿਆਰ ਆ। ਤੇ ਥਣ ਥੁਣ ਐਨ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਪਿਆ ਵਾ। ਠੀਕ।
ਹਾਂਜੀ, ਫਿਰ ਇੱਕ ਰੰਗ ਕਾਲੀ ਜੋ ਆ ਵੇਖੋ।
ਇਹਦਾ ਬਾਈ ਜੀ ਮੁੱਲ ਹੈਗਾ? ਠੀਕ ਹੈ। ਲਓ ਜੀ, ਪੂਛ ਤੱਕ ਜਿਹੜੇ ਵਾਲ ਇਹਦੇ ਕਾਲੇ ਆ।
ਇਹ ਜੱਗੇ ਵੀਰ ਜੇ ਤੇ ਆਪਾਂ ਜਿਹਨੇ ਕਿਨੇ ਵੀਰ ਨੇ ਲੈਣੀ, ਉਹ ਆਪਣਾ ਡਾਕਟਰ ਲੈ ਆਪਾਂ ਚੈੱਕ ਕਰਾ ਕੇ ਤੇ ਲੈ ਜੇ।
ਅੱਛਾ ਜੀ।
ਤੇ ਜੇ ਇਹਦੀ ਉਦਾਂ ਪੰਜਾਂ ਦਿਨਾਂ ਦੀ ਗਾਰੰਟੀ ਹੋਊਗੀ, ਆਪਣੀ ਜਾ ਕੇ ਘਰ ਜਿੱਦਾਂ ਮਰਜ਼ੀ ਚੈੱਕ ਕਰਾ ਕੇ ਦੇ ਦੇ।
ਠੀਕ ਆ। ਅੱਛਾ।
ਆਨਲਾਈਨ ਕੋਈ ਮੰਗਾਉਂਦਾ ਏ, ਸਾਡੀ ਗੱਡੀ ਜਾਵੇ, ਆਪਣਾ ਡਾਕਟਰ ਉੱਥੇ ਸੱਦ ਲੇ, ਉਸੇ ਵੇਲੇ ਚੈੱਕ ਕਰਾ ਲੇ।
ਹਾਂਜੀ। ਅੱਛਾ। ਠੀਕ ਆ। ਠੀਕ ਹੈ, ਠੀਕ ਹੈ ਜੀ।
ਤੇ ਨਹੀਂ ਤੇ ਉਦਾਂ ਪੰਜਾਂ ਦਿਨਾਂ ਦੀ ਗਾਰੰਟੀ ਹੋਊ ਜੱਗੇ ਵੀਰ।
ਠੀਕ ਹੈ, ਠੀਕ ਹੈ ਜੀ।
ਹਾਂ, ਪੂਰੇ ਪੰਜਾਂ ਦਿਨਾਂ ਦੀ।
ਲਓ ਜੀ, ਥਣ ਭਾਂਡਾ ਚੰਗਾ ਤੇ ਮਿਲਕ ਰਿਕਾਰਡ ਵੀ ਬਹੁਤ ਹੀ ਚੰਗਾ ਵਾ।
ਹਾਂਜੀ ਹਾਂਜੀ।
ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਜੱਗੇ ਵੀਰ ਦੇ ਦਈਏ ਅੱਸੀ ਹਜ਼ਾਰ ਦੀ ਇਹ ਵੀ।
ਅੱਸੀ ਦੀ?
ਹਾਂਜੀ, ਦੱਸ ਦਿਓ, ਦੱਸ ਦਿਓ ਜੀ।
ਨਹੀਂ, ਕਰੀਏ ਜਾਇਜ਼ ਆਪਾਂ ਸੱਜਰ ਪਝੱਤਰ ਦੀ ਦੇਤੀ ਇਹਦੇ।
ਪਰ ਦੁੱਧ ਦੇ ਤੁਹਾਨੂੰ ਪਤਾ ਡਰਾਮੇ ਦੁੱਧ ਵਾਲਾ ਦੇ।
ਚਲੋ ਡਰਮ ਤੇ ਹੈਗਾ ਹੁਣ ਫਿਰ।
ਚਲ ਜੱਗੇ ਵੀਰ ਪੂਰੇ ਪਝੱਤਰ ਦੀ ਦੇ ਦਾਂਗੇ।
ਇਹ ਵੀ?
ਹਾਂ।
ਚਲ ਹੋਰ ਛੱਡ ਦਈਏ ਥੋੜੇ ਜਿਹੇ।
ਕਿੰਨੇ?
ਦੋ।
ਪੰਜ ਛੱਡ ਦੇਣੇ, ਪੂਰੇ ਸੱਤਰ ਦੀ ਹਾਂ ਨਾ ਦੇਵਾਂਗੇ ਜੱਗੇ ਵੀਰ।
ਸੱਤਰ ਦੀ। ਠੀਕ ਹੈ, ਠੀਕ ਹੈ। ਲਓ ਜੀ, ਸੱਤਰ ਹਜ਼ਾਰ ਦੀ ਜੇ ਤੇ ਤੋਕੜ ਗੱਭਣ, ਚਲੋ ਕੋਈ ਵੀਰ ਭਰਾ ਸਾਂਭ ਕਰ ਲੂਗਾ।
ਹਾਂ, ਵਜਨ ਵੀ ਤੁਹਾਨੂੰ ਪਤਾ ਬੜਾ ਆ।
ਨਹੀਂ, ਕੱਦ ਵਜਨ ਵੀ ਚੰਗਾ ਵਾ, ਕੱਦ ਵੀ ਚੰਗਾ ਤੇ ਵਜਨ ਦੀ ਵੀ ਚੰਗੀ ਆ ਗਈ ਹੈ।
ਹਾਂ, ਮੰਨ ਲਾ ਵੀ ਅੱਧ ਅੱਧ ਚ ਚਲ ਗਈ ਆ, ਅੱਧ ਚਲ ਗਈ ਜੱਗੇ ਵੀਰ।
ਹਾਂਜੀ ਹਾਂਜੀ। ਤੇ ਚਲੋ ਜਿਹੜਾ ਤਿੰਨ ਚਾਰ ਮਹੀਨੇ ਹੋਰ ਸਾਂਭ ਕਰ ਲੂ ਤੇ ਚਲੋ ਗਾਂ ਦੂਜੇ ਸੂਏ ਨੂੰ ਦੁੱਧ ਇਹਨੇ ਚੰਗਾ ਭਰੀ ਜਾਣਾ ਵਾ।
ਹਾਂ, ਚੰਗਾ ਭਰੀ ਜਾਣਾ।
ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।